ਪਹਿਲਾਂ Kabaddi ਦੇ ਟੂਰਨਾਮੈਂਟਾਂ ਦੇ ਜੇ ਤੁਸੀਂ ਪੋਸਟਰ ਪੜੋਗੇ ਤਾਂ ਪੈਂਤੀ ਕਿਲੋ, ਸੈਂਤੀ ਕਿਲੋ, ਬਿਆਲੀ ਕਿਲੋ, ਸੰਤਾਲੀ ਕਿਲੋ, ਬਵੰਜਾ ਕਿਲੋ, ਸਤਵੰਜਾ ਕਿਲੋ, ਬਾਹਠ ਕਿਲੋ ਤੇ ਓਪਨ। ਨਾਲ ਇਹ ਵੀ ਲਿਖਿਆ ਥੱਲੇ ਕਿ ਹਰੇਕ ਟੀਮ ਦੇ ਕੈਪਟਨ ਨੂੰ ਦੋ ਕਿਲੋ ਦੀ ਛੋਟ। ਤੁਲਦੇ ਸੀ ਪਹਿਲਾਂ ਕੰਡੇ ਤੇ ਜਾ ਕੇ, ਫਿਰ ਇੱਥੇ ਮੋਹਰ ਲੱਗਦੀ ਸੀ ਕਿ ਹਾਂ ਜੀ ਇਹਦਾ ਵੇਟ ਹੋ ਗਿਆ। ਉਹ ਖਤਮ ਹੀ ਹੋ ਗਿਆ ਜੀ। ਜਦੋਂ ਆ ਆ ਗਿਆ ਨਾ Kabaddi ਅਕੈਡਮੀਆਂ ਜਾਂ ਵੱਡੇ ਲੈਵਲ ਤੇ ਕਰਤੀ, ਉਹ ਜਵਾਕ ਕਿੱਧਰ ਜਾਣਗੇ ਪੈਂਤੀ ਕਿਲੋ ਵਾਲੇ? ਫਿਰ ਜਦੋਂ ਕੋਲ ਨਰਸਰੀ ਨਹੀਂ ਆਊਗੀ, ਪੈਂਤੀ ਵਾਲੇ, ਸੈਂਤੀ ਵਾਲੇ, ਬਿਆਲੀ ਵਾਲੇ ਖੇਡਣਗੇ ਹੀ ਨਹੀਂ। ਫਿਰ ਤੁਸੀਂ ਬਾਅਦ ਚ ਗਾਹਾਂ ਆਲ ਓਪਨ ਕਿਵੇਂ ਕਰਾ ਦੋਗੇ? ਹੁਣ ਤਾਂ ਟੂਰਨਾਮੈਂਟ ਇੱਕ ਦਿਨ ਦਾ ਰਹਿ ਗਿਆ ਜੀ, ਔਰ ਇੱਕ ਦਿਨ ਚ ਵੀ ਐਂ ਕਰਤਾ। ਪਹਿਲਾਂ ਵੋਟਰ ਸੂਚੀ ਦੇਖਦੇ ਸੀਗੇ, ਇਤਰਾਜ਼ ਫੀਸ ਭਰਦੇ ਸੀ ਪੰਦਰਾਂ ਰੁਪਏ ਵੀ ਜੀ ਇਹ ਪਲੇਅਰ ਇਸ ਇਸ ਪਿੰਡ ਦਾ ਨਹੀਂ ਹੈਗਾ। ਉਸ ਪਿੰਡ ਦੀ ਵੋਟਰ ਸੂਚੀ ਕੱਢ ਕੇ ਉਹਦਾ ਚੈੱਕ ਕੀਤਾ ਜਾਂਦਾ ਸੀ ਬਾਹਰਲਾ ਪਲੇਅਰ ਕਿਵੇਂ ਖੇਡ ਗਿਆ। ਹੁਣ ਕੋਈ ਪਤਾ ਨਹੀਂ, ਕੋਈ ਇਧਰੋਂ ਖੇਡ ਗਿਆ, ਕੋਈ ਉਧਰੋਂ ਖੇਡ ਗਿਆ, ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਗਿਆ। ਬੜੀ ਸੱਚੀ ਸੁੱਚੀ ਗੇਮ ਹੈ Kabaddi, ਗੇਮ ਜਿੱਤਣੀ ਚਾਹੀਦੀ ਹੈ। ਟੀਮ ਜਿੱਤ ਜਾਂਦੀ ਹੈ, ਹਾਰ ਜਾਂਦੀ ਹੈ। ਇਸ ਪਿੰਡ 'ਚ ਟੀਮ ਹਾਰ ਜਾਊਗੀ, ਅਗਲੇ ਪਿੰਡੋਂ ਜਿੱਤ ਜਾਊਗੀ, ਪਰ Kabaddi ਦੀ ਗੇਮ ਜਿੱਤਣੀ ਚਾਹੀਦੀ। ਫਿਰ ਜੇ ਹੁਣ ਤੁਹਾਨੂੰ ਆਹ ਮਿਲੂਗਾ ਮੂਹਰੋਂ ਵੀ ਯਾਰ ਆਹ ਤਾਂ ਰਲ ਕੇ ਖੇਡਦੇ ਨੇ ਜਾਂ ਕੋਈ ਹੋਰ, ਫਿਰ ਲੋਕਾਂ ਦਾ ਦਿਲ ਟੁੱਟ ਜਾਂਦਾ। ਸੋ ਅਸੀਂ ਚਾਹੁੰਦੇ ਹਾਂ ਸੱਚੀ ਸੁੱਚੀ ਗੇਮ ਖੇਡੀ ਜਾਵੇ ਔਰ ਮੁਕਾਬਲੇ ਇਹੋ ਜਿਹੇ ਕਰਵਾਏ ਜਾਣ ਜਿਹਦੇ 'ਚ ਜਿਹੜਾ ਜਿਹੜਾ ਤਕੜਾ ਹੈ ਜਾਂ ਜਿਹਦੇ 'ਚ ਟੈਲੈਂਟ ਉਹ ਜਿੱਤੇ।